ਸਾਰਾ ਕੁਝ ਹੀ ਨੀ ਵੀਰੇ ਰੱਬ ਵੱਲੋਂ ਸਰਨਾ, ਬੜਾ ਕੁਝ ਜ਼ਿੰਦਗੀ 'ਚ ਆਪ ਪੈਣਾ ਕਰਨਾ। ਝੱਖੜ ਵੀ ਝੁੱਲਣੇ, ਤੂਫਾਨ ਬੜੇ ਆਉਣੇ ਨੇ, ਹੌਸਲੇ ਨੂੰ ਪੈਣਾ ਏ ਪਹਾੜ ਜਿੱਡਾ ਕਰਨਾ। ਤਕਦੀਰ ਦੀ ਕੀ ਜ਼ਰੂਰਤ ਹਰਾ ਜਾਵੇ, ਤਕਦੀਰ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪਜਾਮੇ ਤੇ ਟੀ-ਸ਼ਰਟਾਂ ਬਹੁਤ ਹੀ ਵਧੀਆ ਕੁਆਲਿਟੀ 'ਚ। ਜੈਨੂਅਨ ਪ੍ਰਾਈਸ ਹੋਊਗਾ ਜੀ, ਪ੍ਰਾਈਸ ਦਾ ਮੂੰਹ ਤੋੜ ਜਵਾਬ ਹੋਊਗਾ ਜੀ। ਪ੍ਰਾਈਸ ਐਨੂੰ ਜੈਨੂਅਨ ਹੋਊਗਾ, ਸਾਰਿਆਂ ਨਾਲੋਂ ਪ੍ਰਾਈਸ ਜੈਨੂਅਨ ਹੋਊਗਾ। ਆ ਪਜਾਮਾ ਲੈ ਕੇ ਆਏ ਆ ਜੀ। ਇਹ ਮਾਰਕੀਟ ਦੇ ਵਿੱਚ 400 ਤੇ 500 ਦਾ ਪਜਾਮਾ ਵਿਕਦਾ, ਸਿਰਫ ਤੁਹਾਨੂੰ 250 ਰੁਪਏ ਦਾ ਇਹ ਪਜਾਮਾ ਅਵੇਲੇਬਲ ਕਰਵਾਵਾਂਗੇ ਜੀ। ਇਹਦੇ ਵਿੱਚ ਇਹ ਸਿੰਪਲ ਹੈ ਜੀ ਤੇ ਇਹਦੇ ਵਿੱਚ ਆ ਜਾਂਦਾ ਇੱਕ ਫੁੱਲ ਬਟਨ। ਜੇ ਤੁਹਾਨੂੰ ਫੁੱਲ ਬਟਨ ਨਹੀਂ ਪਸੰਦ ਆਉਂਦਾ ਤੇ ਫਿਰ ਤੁਹਾਨੂੰ ਆ ਜਾਂਦਾ ਜੀ ਹਾਫ ਬਟਨ। ਜੈਨੂਅਨ ਪ੍ਰਾਈਸ ਹੈ ਜੀ ਇਹ 250-250 ਰੁਪਏ ਦਾ ਪਜਾਮਾ ਜੀ। ਮਾਰਕੀਟ ਦੇ ਵਿੱਚ ਇਹੀ ਪਜਾਮਾ 400 ਰੁਪਏ ਤੋਂ ਘੱਟ ਨਹੀਂ ਤੁਹਾਨੂੰ ਦਿੰਦੇ ਹੈਗੇ ਤੇ ਇਹ ਤੁਹਾਨੂੰ ਇੱਥੇ ਪ੍ਰੋਵਾਈਡ ਕਰਾਵਾਂਗੇ ਜੀ 250 ਰੁਪਏ ਦਾ ਪਜਾਮਾ। ਫੇਰ ਆ ਗਿਆ ਜੀ ਆਪਣੇ ਕੋਲ ਕੋਟਨ, ਕੋਟਨ ਦਾ ਪਜਾਮਾ ਜੀ। ਇਹ ਵੀ ਤੁਹਾਨੂੰ ਮਾਰਕੀਟ 'ਚ 300-400 ਰੁਪਏ ਦਾ ਮਿਲਦਾ। ਪਿਓਰ ਕੋਟਨ ਹੋਊਗਾ ਜੀ, ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਹੋਊਗਾ। ਗਰੰਟਡ ਪੀਸ ਹੋਣਗੇ, ਕਲਰ ਬੁਰ ਹਰ ਇੱਕ ਦੀ ਗਰੰਟੀ ਇਹਦੀ। ਵੀਰ ਜੀ, ਇਹ ਵੀ ਮਾਰਕੀਟ 'ਚ ਬਹੁਤ ਮਹਿੰਗਾ ਪਜਾਮਾ ਵਿਕਦਾ, ਤੁਹਾਨੂੰ 200 ਰੁਪਏ 'ਚ ਅਵੇਲੇਬਲ ਕਰਵਾਵਾਂਗੇ ਜੀ। ਹੋਰ ਆ ਗਿਆ ਵੀਰ ਜੀ ਸਾਡੇ ਕੋਲ ਟੀ-ਸ਼ਰਟਾਂ। ਆਇਆ ਜੀ ਟੀ-ਸ਼ਰਟਾਂ ਆਪਣੇ ਕੋਲ ਐਡੀਡਾਸ, ਐਡੀਡਾਸ ਟੀ-ਸ਼ਰਟਾਂ ਲੌਂਗ ਬਾਜੂ, ਅੱਜ ਕੱਲ੍ਹ ਬਹੁਤ ਵਧੀਆ ਮਾਰਕੀਟ 'ਚ ਚੱਲ ਰਿਹਾ। ਜੈਨੂਅਨ ਪ੍ਰਾਈਸ ਹੈ ਜੀ ਇਹਦਾ, ਜੈਨੂਅਨ 250 ਰੁਪਏ ਦੇ ਵਿੱਚ ਟੀ-ਸ਼ਰਟ ਹੈ ਜੀ। 250 ਰੁਪਏ ਦੇ ਵਿੱਚ ਟੀ-ਸ਼ਰਟ ਮੈਟੀ 'ਚ ਹੋਊਗੀ, ਪਿਓਰ ਮੈਟੀ ਹੋਊਗੀ। ਤੁਹਾਨੂੰ ਕੋਈ ਵੀ ਕੁਆਲਿਟੀ 'ਚ ਕੋਈ ਫਰਕ ਨਹੀਂ ਲੱਗੂ। ਦੇਖੋ, ਕੁਆਲਿਟੀ ਬਹੁਤ ਹੀ ਵਧੀਆ, ਫਿਨਿਸ਼ਿੰਗ ਬਹੁਤ ਵਧੀਆ ਕੀਤੀ ਹੋਈ। ਇਹ ਸਾਡੇ ਕੋਲ ਕਲਰ, ਕਲਰ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ ਸਾਡੇ ਕੋਲ, ਕਲਰ ਹਰ ਇੱਕ ਪ੍ਰੋਵਾਈਡ ਕਰਵਾਵਾਂਗੇ ਜੀ ਤੁਹਾਨੂੰ। ਫਿਰ ਆਪਣੇ ਕੋਲ ਆ ਗਈ ਹੈ ਜੀ ਟੀ-ਸ਼ਰਟ। ਤੁਹਾਨੂੰ ਇੱਕ ਹੋਰ ਆਰਟੀਕਲ ਦਿਖਾਉਂਦੇ ਆ ਜੀ, ਬਹੁਤ ਵਧੀਆ ਪ੍ਰਾਈਸ ਹੈ, ਪੀਸ ਵੀ ਬਹੁਤ ਵਧੀਆ। ਨੋਟਿਕਾ, ਨੋਟਿਕਾ ਦਾ ਪੀਸ ਹੈ, ਮੈਟੀ ਚ ਆਉਂਦਾ ਜੀ, ਬਟਨ ਮਿਲਣਗੇ ਤੁਹਾਨੂੰ। 250 ਰੁਪਏ ਦਾ ਪੀਸ ਹੈ ਜੀ। ਮਾਰਕੀਟ 'ਚ ਤੁਹਾਨੂੰ ਇਹੀ 400 ਰੁਪਏ ਦਾ ਪੀਸ ਮਿਲੂਗਾ, ਪਰ ਸਾਡੇ ਕੋਲ 250 ਰੁਪਏ ਦਾ ਪੀਸ ਹੈ ਜੀ। ਜੈਨੂਅਨ ਪ੍ਰਾਈਸ ਰੱਖਿਆ ਆਪਾਂ ਤੇ ਬਹੁਤ ਵਧੀਆ ਪੀਸ ਹੈ ਜੀ। ਕਲਰ ਜਿਹੜਾ ਵੀ ਕਹੋਗੇ ਤੁਹਾਨੂੰ ਮਿਲ ਜੂਗਾ ਜੀ। ਫਿਰ ਆਪਣੇ ਕੋਲ ਆ ਗਿਆ ਜੀ H&M ਦਾ ਪੀਸ, ਬਹੁਤ ਵਧੀਆ ਕੁਆਲਿਟੀ ਜੀ, ਬਹੁਤ ਵਧੀਆ ਫਿਨਿਸ਼ਿੰਗ ਦੇਖੋ ਜੀ।
ਜੈਨੂਅਲ ਪ੍ਰਾਈਸ ਹੈ ਜੀ, 200 ਰੁਪਈਆ ਪ੍ਰਾਈਸ ਹੈ ਜੀ ਇਹਦਾ। ਮੈਟੀ 'ਚ ਹੈ ਜੀ ਇਹ। ਬਹੁਤ ਵਧੀਆ ਪ੍ਰਾਈਸ 'ਚ ਤੁਹਾਨੂੰ ਇਹ ਮਿਲ ਰਿਹਾ ਜੀ। ਮਾਰਕੀਟ 'ਚ ਇਦਾਂ ਦਾ ਤੁਹਾਨੂੰ ਕਿਤੇ ਵੀ ਨਹੀਂ ਪੀਸ ਮਿਲੂਗਾ। ਫੇਰ ਤੁਹਾਨੂੰ ਦੱਸ ਦਿੰਦੇ ਜੀ, ਰਿਬ ਕੁਆਲਿਟੀ ਜਿਹੜੀ ਹੈ, ਆ ਗਿਆ ਜੀ, ਸਿਰਫ 150 ਰੁਪਈਆ। 150 ਰੁਪਏ ਦੇ ਵਿੱਚ ਇਹ ਤੁਹਾਨੂੰ ਅਵੇਲੇਬਲ ਕਰਵਾਵਾਂਗੇ। ਮਾਰਕੀਟ 'ਚ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ HM ਦੇ ਪੀਸ ਕਿੰਨੇ ਮਹਿੰਗੇ ਵਿਕ ਰਹੇ ਨੇ। ਸਿਰਫ 150 ਰੁਪਈਆ ਓਨਲੀ, ਤੇ ਕਲਰ ਹਰ ਇੱਕ ਤੁਹਾਨੂੰ ਮਿਲੂਗਾ, ਅਵੇਲੇਬਲ ਹੈ ਜੀ ਸਾਡੇ ਕੋਲ। ਬਾਕੀ ਜੋ ਤੁਸੀਂ ਲੈਣਾ ਚਾਹੁੰਦੇ, Pajame, T-shirts, ਸਭ ਕੁਝ ਹੈਗਾ ਸਾਡੇ ਕੋਲ ਅਵੇਲੇਬਲ ਹੈ। ਤੇ ਬਾਕੀ ਆਓ ਇੱਕ ਵਾਰੀ ਦੇਖੋ, ਚੈੱਕ ਕਰੋ ਤੇ ਫਿਰ ਮਾਰਕੀਟ ਚੋਂ ਲੈ ਕੇ ਜਾਓ। ਲਓ ਜੀ ਵੀਰ ਜੀ, ਪਜਾਮਾ ਕਿਸੇ ਦੇ ਲੰਬਾ ਹੋਵੇ, ਫਿਟਿੰਗ ਤੁਹਾਨੂੰ ਫ੍ਰੀ ਆ। ਸਾਡੇ ਕੋਲ ਟੇਲਰ ਮੌਜੂਦ ਹੈ, ਫਿਟਿੰਗ ਤੁਹਾਨੂੰ ਫ੍ਰੀ ਕਰਕੇ ਦਵਾਂਗੇ ਜੀ ਇਹਦੀ। ਹਰ ਇੱਕ ਪੀਸ ਦੀ ਫਿਟਿੰਗ ਫ੍ਰੀ ਹੋਊਗੀ। ਅਗਰ ਤੁਹਾਡੇ ਖੁੱਲਾ ਵੀ ਹੁੰਦਾ ਕੋਈ ਵੀ ਪੀਸ, ਉਹਦੀ ਫਿਟਿੰਗ ਤੁਹਾਨੂੰ ਫ੍ਰੀ ਹੈ, ਲੰਬਾਈ ਕਟਿੰਗ ਫ੍ਰੀ ਹੈ ਤੁਹਾਨੂੰ।